ਪਹਿਲਾਂ ਤਾਂ ਸਭ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਆਏ ਹੋਏ ਸਾਰੇ ਮੀਡੀਆ ਨੂੰ welcome ਹੈ। ਅੱਜ ਅਸੀਂ ਇੱਥੇ ਵੈਲੀ ਟੂ ਦੇ ਸਾਰੇ ਵਸਨੀਕਾਂ ਨਾਲ ਇਕੱਠੇ ਹੋਏ ਹਾਂ ਤੇ ਅੱਜ ਸੰਡੇ ਦਾ ਦਿਨ ਹੈ ਤੇ ਇਸ ਲਈ ਸਾਰੇ ਕਲੋਨੀ ਨਿਵਾਸੀ ਘਰ ਹੁੰਦੇ ਆ, ਇਸ ਲਈ ਅਸੀਂ ਅੱਜ ਹੀ ਦੀਵਾਲੀ ਦੀ ਸੈਲੀਬ੍ਰੇਸ਼ਨ ਜਿਹੜੀ ਇੱਥੇ ਕੀਤੀ ਹੈ। ਤੇ ਇੱਥੇ ਮੁੱਦਾ ਜਿਹੜਾ ਹੈਗਾ, ਤੁਹਾਨੂੰ ਸਾਰਿਆਂ ਨੂੰ ਪਹਿਲੇ ਪਿੱਛੇ ਥੋੜਾ ਜਿਹਾ ਬਰੀਫ ਕਰ ਦਿੰਨਾ ਵੀ ਇੱਥੇ ਕੋਈ ਨਾ ਕੋਈ ਬੰਦਾ ਆ ਕੇ, ਜਿਵੇਂ ਜਿਨ੍ਹਾਂ ਲੋਕਾਂ ਦੇ ਇੱਥੇ ਦੋ ਚਾਰ ਦਸ ਪਲਾਟ ਪਏ ਆ, ਉਹ ਲੋਕ ਕੀ ਕਰਦੇ ਆ ਵੀ ਡਿਊਜ਼ ਦੇਣ ਦੀ ਜਗ੍ਹਾ ਤੇ, ਸੁਸਾਇਟੀ ਦੇ ਡਿਊਜ਼ ਹੈ, ਉਹ ਉਹ ਡਿਊਜ਼ ਦੇਣ ਦੀ ਜਗ੍ਹਾ ਤੇ ਆ ਕੇ ਕਲੋਨੀ ਨੂੰ ਬਦਨਾਮ ਕਰਨਾ ਚਾਹੁੰਦੇ ਆ। ਉਹ ਕਦੇ ਆ ਕੇ ਮੇਰੇ ਤੇ ਝੂਠੇ ਆਰੋਪ ਲਾਉਂਦੇ ਆ, ਕਦੇ ਕਲੋਨੀ ਦੇ ਵਸਨੀਕਾਂ ਤੇ ਆਰੋਪ ਲਾਉਂਦੇ ਆ। ਇਹ ਲੋਕ ਜਿਹੜੇ ਰੋਜ਼ ਦਾ ਇਹਨਾਂ ਨੇ ਪਿਛਲੇ ਛੇ ਮਹੀਨੇ ਤੋਂ ਇਹ ਡਰਾਮਾ ਕੀਤਾ ਹੋਇਆ ਵੀ ਹਰ ਮਹੀਨੇ ਕਿਸੇ ਨਾ ਕਿਸੇ ਨੂੰ ਫੜ ਲੈਂਦੇ ਆ। ਉਹ ਨਵਾਂ ਬੰਦਾ ਹੁੰਦਾ ਵਿਚਾਰਾ, ਉਹਨੂੰ ਗੁੰਮਰਾਹ ਕਰ ਲੈਂਦੇ ਆ। ਇੱਥੇ ਇੱਕ ਪਿੱਛੇ ਪਾਰਕ ਹੈ, ਉੱਥੇ ਆ ਕੇ ਆਰੋਪ ਲਾ ਕੇ ਹਨਾ ਲੋ- ਕਲੋਨੀ ਨੂੰ ਬਦਨਾਮ ਕਰਕੇ ਚਲੇ ਜਾਂਦੇ ਆ। ਅਸ- ਅਸੀਂ ਅੱਜ ਤੁਹਾਨੂੰ ਇਸ ਲਈ ਸਾਰਿਆਂ ਨੂੰ ਇੱਥੇ ਬੁਲਾਇਆ ਵੀ ਇਹ ਕਲੋਨੀ ਜਿਹੜੀ ਹੈ ਵੈਲੀ ਟੂ, ਇਹਦੇ ਚ ਸਾਢੇ ਚਾਰ ਸੌ ਦੇ ਕਰੀਬ ਪਲਾਟ ਹੈ ਤੇ ਇਸ ਵੇਲੇ ਸੌ ਘਰ ਬਣੇ ਹੋਏ ਆ। ਮਤਲਬ ਸਤਵੰਜਾ ਘਰ ਸਾਡੇ ਇੱਧਰ ਵੈਲੀ ਟੂ ਦੇ ਫਰੰਟ ਬਲਾਕ 'ਚ ਬਣੇ ਹੋਏ ਆ ਤੇ ਤਰਤਾਲੀ ਕੁ ਘਰ ਇੱਥੇ ਪਿਛਲੇ ਬਲਾਕ 'ਚ ਬਣੇ ਹੋਏ ਆ। ਟੋਟਲ ਸੌ ਪਰਿਵਾਰ ਆ। ਅਸੀਂ ਸੌ ਦੇ ਸੌ ਪਰਿਵਾਰ ਇੱਥੇ ਪਾਰਕ 'ਚ ਇਕੱਠੇ ਕੀਤੇ ਆ। ਤੁਸੀਂ ਕਿਸੇ ਨੂੰ ਵੀ ਇੱਥੇ ਸਾਰੀ ਕਲੋਨੀ ਦੇ ਵਸਨੀਕਾਂ ਨੂੰ ਮਿਲ ਕੇ ਇਸ ਗੱਲ ਦੀ ਜਾਣਕਾਰੀ ਲੈ ਸਕਦੇ ਹੋ ਵੀ ਪਿਛਲੇ ਚਾਰ ਸਾਲ ਤੋਂ ਤਾਂ ਮੈਂ ਇਹਦੀ ਮੇਨਟੇਨੈਂਸ ਕਰ ਰਿਹਾ ਸੀ। ਹੁਣ ਅਸੀਂ ਛੇ ਮਹੀਨੇ ਤੋਂ ਇਹਦੀ ਵਸਨੀਕਾਂ ਦੀ ਸੁਸਾਇਟੀ ਬਣਾਤੀ ਹੈ, ਇਹਨੂੰ ਰਜਿਸਟਰਡ ਕਰਾ ਦਿੱਤਾ, ਇਹਦੇ ਬਕਾਇਦਾ ਸਾਰੇ ਅਹੁਦੇਦਾਰ ਚੁਣ ਲਿੱਤੇ ਗਏ ਆ, ਉਹਦੇ 'ਚ ਬੈਂਕ 'ਚ ਅਕਾਊਂਟ ਖੋਲ ਦਿੱਤਾ ਗਿਆ, ਜੀਐਸਟੀ ਨੰਬਰ ਲੈ ਲਿੱਤਾ ਗਿਆ, ਪੈਨ ਕਾਰਡ ਇਸ਼ੂ ਕਰਵਾ ਲਿੱਤਾ ਗਿਆ। ਕਿਸੇ ਨੂੰ ਵੀ ਇੱਥੇ ਕੋਈ ਜਿਹੜੇ ਪਲਾਟ ਹੋਲਡਰ ਡਿਊਜ਼ ਦੇ ਰਹੇ ਆ, ਉਹ ਆਪਣੀ ਪੂਰੀ ਜਾਣਕਾਰੀ ਲੈਣ, ਤਸੱਲੀ ਕਰਨ। ਇਹ ਸਾਰਾ ਪੈਸਾ ਇਸ ਕਲੋਨੀ ਦੀ ਡਿਵੈਲਪਮੈਂਟ ਦੇ ਲਈ ਲੋੜ ਹੈ। ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਇੱਥੇ ਸਟਰੀਟ ਲਾਈਟ ਦਾ ਬਿੱਲ ਆਂਦਾ, ਪਾਰਕਾਂ ਦੀ ਮੇਨਟੇਨੈਂਸ ਹੈ, ਕਲੋਨੀਆਂ 'ਚ ਘਾਹ ਬੂਟਾ ਹੋ ਰਿਹਾ, ਗਾਰਡ ਖੜੇ ਆ, ਇਦਾਂ ਦੇ ਮਾਲੀ ਰੱਖੇ ਹੋਏ ਆ। ਇਹ ਸਾਰੇ ਖਰਚੇ ਜਿਹੜੇ ਪੰਦਰਾਂ ਤੋਂ ਵੀਹ ਲੱਖ ਰੁਪਏ ਮਹੀਨਾ ਪਹਿਲਾਂ ਮੈਂ ਕਰ ਰਿਹਾ ਸੀ ਤੇ ਮੈਂ ਇਹਦੀ ਕਲੈਕਸ਼ਨ ਕਰਦਾ ਸੀ। ਹੁਣ ਪਿਛਲੇ ਛੇ ਮਹੀਨੇ ਤੋਂ ਸਾਰੀ ਸੁਸਾਇਟੀ ਨਾਲ ਹੈ ਤੇ ਸੁਸਾਇਟੀ ਹੀ ਇਹਨੂੰ ਹੁਣ ਸਾਰਾ ਨਾਲ ਰਲ ਕੇ ਅਸੀਂ ਮੇਨਟੇਨ ਕਰਾਂਗੇ। ਜਿਹੜੇ ਡਿਊਜ਼ ਪਲਾਟਾਂ ਵਾਲਿਆਂ ਦੇ ਬਣਦੇ ਆ, ਉਹ ਪਲਾਟਾਂ ਵਾਲੇ ਦੇਣ ਦੇ ਪਾਬੰਦ ਹੈ। ਬਾਕੀ ਅਸੀਂ ਜਿਵੇਂ ਪ੍ਰਮੋਟਰ ਦੀ ਜਿਹੜੀ ਡਿਊਟੀ ਆ, ਉਹ ਮੈਂ ਕਰ ਰਹੇ ਹਾਂ, ਜਿਹੜੀ ਵਸਨੀਕਾਂ ਦੀ ਡਿਊਟੀ ਹੈ, ਉਹ ਕਰ ਰਹੇ ਨੇ। ਇੱਥੇ ਸਾਰੀ ਕਲੋਨੀ ਇੱਕ ਹੈ, ਇੱਥੇ ਕੋਈ ਕਿਸੇ ਦਾ ਕੋਈ ਰੌਲਾ ਨਹੀਂ ਹੈ, ਨਾ ਕਿਸੇ ਦਾ ਕੋਈ ਅੱਜ ਤੱਕ ਕਿਸੇ ਨੇ ਕੋਈ ਪਲਾਟ ਦੱਬਿਆ, ਨਾ ਹੀ ਕਿਸੇ ਨੇ ਕੋਈ ਪਲਾਟ ਵਾਲੇ ਨੂੰ ਰੋਕਿਆ। ਹਾਂ, ਅਗਰ ਉਹ ਡਿਊਜ਼ ਦਿੰਦਾ, ਪ੍ਰਧਾਨ ਨੇ ਸਾਡੇ ਮੈਡਮ ਰੀਆ ਆ, ਇੱਧਰ ਵਾਈਸ ਪ੍ਰਧਾਨ ਕਪੂਰ ਸਾਹਿਬ ਨੇ, ਬਾਕੀ ਸਾਰੀ ਕਲੋਨੀ ਇੱਥੇ ਹਾਜ਼ਰ ਹੈ। ਅਸੀਂ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦੇ, ਨਾ ਹੀ ਸਾਨੂੰ ਕੋਈ ਲੋੜ ਹੈ। ਸਾਡੇ ਲਈ ਜਿਹੜਾ ਕਸਟਮਰ ਹੈ, ਉਹ ਰੱਬ ਦਾ ਰੂਪ ਹੈ। ਸਾਡੇ ਲਈ ਸਾਡਾ ਕਸਟਮਰ ਸੈਟੀਸਫਾਈਡ ਹੈ, ਸਾਡਾ ਕਾਰੋਬਾਰ ਚੱਲੇਗਾ। ਸਾਡਾ ਕਸਟਮਰ ਨਾਰਾਜ਼ ਹੈ, ਸਾਡਾ ਕਾਰੋਬਾਰ ਨਹੀਂ ਚੱਲੇਗਾ। ਇਸ ਲਈ ਅਸੀਂ ਇਹ ਸਿਧਾਂਤਾਂ ਨੂੰ ਮੁੱਖ ਰੱਖ ਕੇ, ਅੱਜ ਮੈਨੂੰ ਚਾਲੀ ਸਾਲ ਹੋ ਗਏ ਇਸ ਕੰਮ ਕਰਦੇ ਨੂੰ, ਚਾਲੀ ਹਜ਼ਾਰ ਮੈਂ ਘਰ ਬਣਵਾ ਚੁੱਕਾ ਲੁਧਿਆਣੇ ਦੇ ਵਿੱਚ। ਤੁਹਾਨੂੰ ਇਸ ਲਈ ਅੱਜ ਖੇਚਲ ਦਿੱਤੀ ਹੈ ਵੀ ਦੀਵਾਲੀ ਦਾ ਮੌਕਾ ਹੈ, ਇੱਕ ਤਾਂ ਸਾਰਿਆਂ ਨੂੰ ਵਧਾਈਆਂ ਬਹੁਤ-ਬਹੁਤ, ਤੇ ਦੂਜੀ ਗੱਲ ਤੁਸੀਂ ਕਲੋਨੀ ਦੇ ਵਸਨੀਕਾਂ ਨਾਲ ਮਿਲ ਕੇ ਆਪਣੇ ਸਾਰੇ ਵਿਚਾਰ ਸਾਂਝੇ ਕਰ ਸਕਦੇ ਹੋ। ਕਿਸੇ ਨੂੰ ਵੀ ਸਾਡੇ ਇੱਥੇ ਕਲੋਨੀ 'ਚ ਕੋਈ ਕਿਸੇ ਤਰ੍ਹਾਂ ਦਾ ਇਤਰਾਜ਼ ਨਹੀਂ ਹੈ। ਸਾਰਿਆਂ ਨੂੰ ਮੇਨਟੇਨੈਂਸ ਚਾਹੀਦੀ ਹੈ, ਸਾਰਿਆਂ ਨੂੰ ਡਿਵੈਲਪਮੈਂਟ ਚਾਹੀਦੀ ਹੈ, ਤੇ ਉਹਦੇ ਲਈ ਜੋ ਗਵਰਨਮੈਂਟ ਨੇ ਰੇਰਾ ਐਕਟ ਬਣਾਤਾ, ਪਾਪਰਾ ਐਕਟ ਬਣਾਤਾ, ਉਹ ਹੁਣ ਸਾਰਿਆਂ ਨੂੰ ਮੰਨਣਾ ਪੈਣਾ। ਇਹਦੇ ਵਿੱਚ ਕੋਈ ਪੋਲੀਟੀਕਲ ਇੰਟਰਫੇਰੈਂਸ ਨਹੀਂ ਹੋ ਸਕਦੀ, ਇਹਦੇ 'ਚ ਕੋਈ ਗਵਰਨਮੈਂਟ ਦੀ ਇੰਟਰਫੇਰੈਂਸ ਨਹੀਂ ਹੋ ਸਕਦੀ, ਕਿਉਂਕਿ ਜਿਹੜਾ ਪਾਪਰਾ ਐਕਟ ਹੈ, ਇਹ ਪੰਜਾਬ ਗਵਰਨਮੈਂਟ ਦਾ, ਸੈਂਟਰਲ ਗਵਰਨਮੈਂਟ ਦਾ ਰੇਰਾ ਐਕਟ ਹੈ। ਰੇਰਾ ਮੇਨਟੇਨੈਂਸ ਐਕਟ ਹੈ, ਪਾਪਰਾ ਡਿਵੈਲਪਮੈਂਟ ਐਕਟ ਹੈ, ਤੇ ਮੇਨਟੇਨੈਂਸ ਐਕਟ ਗਵਰਨਮੈਂਟ ਦੇ ਆਫ ਇੰਡੀਆ ਦੇ ਅੰਦਰ ਹੈ। ਉਹ ਸਾਰੇ ਮੰਨਣ ਲਈ ਪੂਰਾ ਹਿੰਦੁਸਤਾਨ ਉਹਨੂੰ ਪਾਬੰਦ ਹੈ। ਅਗਰ ਕਿਸੇ ਪੋਲੀਟੀਸ਼ੀਅਨ ਨੇ ਉਹਨੂੰ ਅਪੋਜ਼ ਕਰਨਾ, ਤਾਂ ਉਹ ਐਕਟ ਨੂੰ ਅਪੋਜ਼ ਕਰੇ, ਨਾ ਕਿ ਇੱਥੇ ਆ ਕੇ ਕਲੋਨਾਈਜ਼ਰਾਂ ਦੇ ਨੁਕਸ ਲੱਭੇ ਜਾਂ ਕਿ ਉੱਥੇ ਕਲੋਨੀਆਂ ਦੇ ਨੁਕਸ ਲੱਭੇ। ਉਹ ਜਾ ਕੇ ਐਕਟ ਨੂੰ ਸਹੀ ਕਰਾ ਲੈਣ, ਅਸੀਂ ਤਾਂ ਉਹਨੂੰ ਮੰਨਣ ਲਈ ਪਾਬੰਦ ਹੈ। ਤੇ ਮੇਰਾ ਇਹੀ ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਲੋਕਾਂ ਦੀ ਸੁਣੀ ਸੁਣਾਈ ਗੱਲ ਤੇ ਕੋਈ ਯਕੀਨ ਨਾ ਕਰੋ। ਕਿਸੇ ਦਾ ਵੀ ਪਲਾਟ ਸਾਡੀ ਕਿਸੇ ਵੀ ਕਲੋਨੀ 'ਚ ਹੈ, ਮੈਂ ਸਾਰੀਆਂ ਕਲੋਨੀਆਂ ਦੇ ਵਿੱਚ ਸੁਸਾਇਟੀਆਂ ਬਣਾ ਚੁੱਕਾ, ਇੱਕ ਜਾਂ ਦੋ ਕਲੋਨੀਆਂ ਰਹਿੰਦੀਆਂ ਨੇ, ਉੱਥੇ ਵੀ ਬਣਾਉਣ ਦੀ ਕੋਸ਼ਿਸ਼ ਜਾਰੀ ਹੈ। ਕੋਈ ਵੀ ਕਿਸੇ ਦੇ ਪਲਾਟ ਨੂੰ ਕੋਈ ਨਹੀਂ ਬੰਦਾ ਛੇੜ ਸਕਦਾ। ਹਾਂ, ਜਿਹੜੇ ਡਿਊਜ਼ ਹੈ, ਉਹ ਤੁਸੀਂ ਗਲਾਡਾ ਤੋਂ ਜਾਣਕਾਰੀ ਲੈ ਸਕਦੇ ਹੋ, ਰੇਰਾ ਦੇ ਆਫਿਸ ਤੋਂ ਜਾਣਕਾਰੀ ਲੈ ਸਕਦੇ ਹੋ, ਸਾਡੀ ਸੁਸਾਇਟੀ ਬਣੀ ਹੋਈ ਹੈ, ਉਥੋਂ ਜਾਣਕਾਰੀ ਲੈ ਸਕਦੇ ਹੋ। ਤੁਹਾਡੇ ਪਲਾਟ ਨੂੰ ਕੋਈ ਬੰਦਾ ਛੇੜ ਨਹੀਂ ਸਕਦਾ ਜਦ ਤੱਕ ਮੈਂ ਜਿੰਦਾ ਬੈਠਾ। ਜਿਹਨੇ ਵੀ ਪਲਾਟ ਖਰੀਦਿਆ, ਉਹਦਾ ਪਲਾਟ ਇੱਥੇ ਸਾਰਾ ਸੁਰੱਖਿਅਤ ਹੈ। ਕਿਸੇ ਨੂੰ ਕੋਈ ਵੀ ਕੋਈ ਵੀ ਪਰੇਸ਼ਾਨੀ ਨਹੀਂ ਆਣ ਦਿੱਤੀ ਜਾਊਗੀ।
ਸਰ, ਜਿਹੜੇ ਨਾਂ ਲਏ ਨੇ, ਉਹ ਇੱਥੇ ਪਲਾਟ ਹੋਲਡਰ ਨੇ ਬੰਦੇ ਜਿਹੜੇ ਤੁਸੀਂ ਕਹਿ ਰਹੇ ਹੋ ਦਸ ਬਾਰਾਂ ਬੰਦੇ ਤੁਹਾਡੇ ਤੋਂ ਪਾਰਟਿਸਿਪੇਟ ਤੁਹਾਡੇ ਨਾਲ ਨਹੀਂ ਕਰ ਰਹੇ ਨੇ?
ਉਹ ਪਲਾਟ ਹੋਲਡਰ ਹੈ, ਉਹਨਾਂ ਨੇ ਰੀਸੇਲ ਕਰਕੇ ਜਾਣਾ।
ਉਹ ਇੱਥੇ ਨਹੀਂ ਬਾਹਰ ਰਹਿੰਦੇ।
ਉਹਨਾਂ ਨੇ ਇੱਥੇ ਮੰਨ ਲਓ ਇੱਕ ਪਲਾਟ ਲੈ ਲਿਆ ਦੋ ਹਜ਼ਾਰ ਨੂੰ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਅੱਜ ਇੱਥੇ ਰੇਟ ਪੱਚੀ ਹਜ਼ਾਰ ਹੋ ਚੁੱਕਾ ਹੈ। ਸਾਰੀ ਕਲੋਨੀ ਇੱਥੇ ਹਾਜ਼ਰ ਹੈ, ਤੁਸੀਂ ਕਿਸੇ ਨੂੰ ਪੁੱਛ ਲਓ। ਹੁਣ ਦੋ ਹਜ਼ਾਰ ਦੀ ਚੀਜ਼ ਅੱਜ ਵੀਹ ਸਾਲ ਤੋਂ ਜਿਹੜੀ ਸੁਸਾਇਟੀ ਸੰਭਾਲ ਕੇ ਬੈਠੀ ਹੈ, ਕੀ ਉਹਦਾ ਕੋਈ ਉਹਦਾ ਮੇਨਟੇਨੈਂਸ ਡਿਊ ਜੋ ਰੇਰਾ ਐਕਟ ਬਣਿਆ ਉਹ ਨਹੀਂ ਬਣੇਗਾ?
ਇਹ ਤੁਹਾਡੇ ਨਾਲ ਪਾਰਟਿਸਿਪੇਟ ਕਿਉਂ ਨਹੀਂ ਕਰ ਰਹੇ ਨੇ?
ਉਹ ਪਾਰਟਿਸਿਪੇਟ ਨਹੀਂ ਕਰਦੇ। ਉਹ ਇੱਥੇ ਇੱਕ ਬੰਦਾ ਹੈਗਾ ਅੰਦਰ ਕਲੋਨੀ ਦਾ, ਇੱਕ ਵਸਨੀਕ ਹੈ, ਉਹ ਉਹਨਾਂ ਦੇ ਪਲਾਟ ਰੀਸੇਲ ਕਰਦਾ। ਉਹ ਉਹਨਾਂ ਨੂੰ ਸਿਖਾਉਂਦਾ ਵੀ ਤੁਸੀਂ ਡਿਊਜ਼ ਦੇਣ ਦੀ ਲੋੜ ਨਹੀਂ, ਮੈਂ ਤੁਹਾਡਾ ਪਲਾਟ ਸਸਤਾ ਵੇਚ ਦੂੰਗਾ। ਉਹ ਇਸ ਲਈ ਸਾਡੇ ਉਲਟ ਇੱਕ ਮਤਲਬ ਸਾਜ਼ਿਸ਼ ਕਰਦੇ ਆ ਬੈਠ ਕੇ ਵੀ ਸਾਨੂੰ ਕਿਸੇ ਤਰੀਕੇ ਡਿਊਜ਼ ਨਾ ਦੇਣੇ ਪੈਣ, ਅਸੀਂ ਇਹ ਪਲਾਟ ਵੇਚ ਕੇ ਬਾਹਰੋਂ ਬਾਹਰ ਨਿਕਲ ਜਾਈਏ। ਉਹਨਾਂ ਚੋਂ ਕਿਸੇ ਨੇ ਕੋਈ ਘਰ ਨਹੀਂ ਬਣਾਉਣਾ ਇੱਥੇ, ਉਹ ਸਾਰੇ ਰੀਸੇਲ ਕਰਨ ਵਾਲੇ ਲੋਕ ਹੈ। ਜਿਨ੍ਹਾਂ ਨੇ ਘਰ ਬਣਾਉਣਾ, ਉਹ ਕਦੇ ਵੀ ਇਦਾਂ ਕੋਈ ਗਲਤ ਗੱਲ ਨਹੀਂ ਕਰੂਗਾ। ਮੈਨੂੰ ਸੀਏ ਸਾਹਿਬ ਨੇ ਹਦਾਇਤ ਦਿੱਤੀ ਸੀ ਵੀ ਜਿਹਨੇ ਘਰ ਬਣਾਉਣਾ, ਉਹਨੂੰ ਥੋੜੀ ਰਿਲੈਕਸ ਕਰਾ ਦਿਆ ਕਰੋ। ਅਸੀਂ ਕਿਹਾ ਬਿਲਕੁਲ ਸਿਰ ਮੱਥੇ ਹੈ।
ਕਿਸੇ ਨੇ ਘਰ ਬਣਾਉਣਾ, ਉਹ ਕਿਸੇ ਕੋਲ ਵੀ ਜਾਣ ਦੀ ਲੋੜ ਨਹੀਂ, ਸੁਸਾਇਟੀ ਕੋਲ ਆਵੇ, ਉਹਨੂੰ ਬਕਾਇਦਾ ਅਸੀਂ ਪਲਾਟ ਹੋਲਡਰ ਅਗਰ ਪੁਰਾਣਾ ਵੀ ਹੈ ਤਾਂ ਵੀ ਉਹਨੂੰ ਰਿਲੈਕਸ ਕਰਾਂਗੇ। ਉਹਨੂੰ ਮਤਲਬ ਇਹ ਨਹੀਂ ਹੈ ਵੀ ਉਹਦੇ ਡਿਊਜ਼ ਜੇ ਇੱਕ ਰੁਪਿਆ ਬਣਦਾ ਨਾ ਤਾਂ ਉਹਨੂੰ ਅੱਧੇ ਕਰਾ ਦਾਂਗੇ, ਬਟ ਉਹ ਬਸ਼ਰਤੇ ਘਰ ਬਣਾਉਣ ਵਾਲਾ ਹੋਵੇ। ਇਹ ਨਹੀਂ ਵੀ ਉਹਨੇ ਰੀਸੇਲ ਕਰਨਾ ਤਾਂ ਫਿਰ ਰੀਸੇਲ ਦੇ ਜੋ ਰੇਰਾ ਐਕਟ ਹੈ ਉਹ ਆਪਣੇ ਡਿਊਜ਼ ਭਰੇ ਸੁਸਾਇਟੀ ਦੇ ਤੇ ਆਪਣਾ ਵੇਚੇ, ਜੋ ਮਰਜ਼ੀ ਕਰੇ, ਜਿਹਨੂੰ ਮਰਜ਼ੀ ਵੇਚੇ, ਬਣਾਵੇ, ਪੋਜੈਸ਼ਨ ਲੈਟਰ ਜਾਰੀ ਕਰਾਵੇ ਐਜ਼ ਪਰ ਐਕਟ। ਉਹ ਪੋਜੈਸ਼ਨ ਲੈਟਰ ਜਾਰੀ ਕਰਾਉਂਦੇ ਨਹੀਂ ਤੇ ਬਸ ਇੱਥੇ ਆ ਕੇ ਆ ਜਿਹੜਾ ਡਰਾਮਾ ਚੱਲ ਰਿਹਾ ਛੇ ਮਹੀਨੇ ਤੋਂ ਤੁਸੀਂ ਦੇਖ ਰਹੇ ਹੋ, ਸਾਨੂੰ ਬਦਨਾਮ ਕੀਤਾ ਜਾ ਰਿਹਾ, ਸਾਡੀ ਕਲੋਨੀ ਨੂੰ ਬਦਨਾਮ ਕੀਤਾ ਜਾ ਰਿਹਾ। ਅਸੀਂ ਕਿਸੇ ਤਰ੍ਹਾਂ ਦੀ ਕੋਈ ਵੀ ਗਲਤ ਗੱਲ ਅੱਜ ਤੱਕ ਚਾਲੀ ਸਾਲ ਦੇ ਕੈਰੀਅਰ 'ਚ ਨਹੀਂ ਕੀਤੀ। ਜੇ ਕੋਈ ਬੰਦਾ ਤੁਹਾਨੂੰ ਮਿਲ ਜੇ ਕਿਤੇ ਲੁਧਿਆਣੇ 'ਚ ਕੋਈ ਘੁੰਮਦਾ ਵੀ ਮੇਰੇ ਨਾਲ ਯਾਰ ਜੀਕੇ ਵਾਲਿਆਂ ਨੇ ਆਹ ਕਰਤੀ, ਮੇਰੇ ਕੋਲ ਲਿਆਓ, ਮੇਰਾ ਮੋਬਾਈਲ ਨੰਬਰ ਸਾਰਿਆਂ ਦੇ ਕੋਲ ਹੈ, ਜਿੱਥੇ ਮਰਜ਼ੀ ਮੈਨੂੰ ਆ ਕੇ ਮਿਲ ਸਕਦਾ ਕੋਈ ਵੀ ਬੰਦਾ। ਬਟ ਜੇ ਕੋਈ ਆ ਬੇਤੁਕੀ ਬਿਆਨਬਾਜ਼ੀ ਕਰਦਾ ਜਦੋਂ, ਜਾਂ ਕੋਈ ਬੇਤੁਕੇ ਆਰੋਪ ਲਗਾਉਂਦਾ, ਕੋਈ ਪੋਲੀਟੀਸ਼ੀਅਨ ਵੀ ਲਗਾਉਂਦਾ, ਤਾਂ ਬਹੁਤ ਮਨ ਨੂੰ ਪਰੇਸ਼ਾਨੀ ਹੁੰਦੀ ਹੈ। ਉਹਨੂੰ ਵੀ ਦੂਸਰਾ ਪੱਖ ਸੁਣਨਾ ਚਾਹੀਦਾ, ਫੇਰ ਅੱਗੋਂ ਆਰੋਪ ਲਾਣਾ ਚਾਹੀਦਾ। ਜਦ ਪੱਖ ਸੁਣਨਾ ਹੀ ਨਹੀਂ, ਕਿਸੇ ਦੀ ਗੱਲ ਸੁਣਨੀ ਹੀ ਨਹੀਂ, ਆਪਾਂ ਇੱਕ ਸਪਾਟੀ ਆ ਕੇ ਇੱਕ ਬੰਦੇ ਦੀ ਗੱਲ ਸੁਣ ਕੇ ਉਹਦੇ ਤੇ ਰਿਐਕਟ ਕਰ ਦੋ, ਇਹ ਕੋਈ ਗੱਲ ਥੋੜਾ ਹੈਗੀ ਹੈ।
ਜੇ ਤੁਸੀਂ ਪੋਲੀਟੀਸ਼ੀਅਨ ਬਾਰ-ਬਾਰ ਕਹਿ ਰਹੇ ਹੋ, ਕੋਈ ਰਾਜਨੀਤਿਕ ਬੰਦਾ ਉਹਨਾਂ ਦੇ ਪਿੱਛੇ ਹੈ?
ਉਹਨਾਂ ਦੇ ਪਿੱਛੇ ਪਹਿਲਾਂ ਤਾਂ ਮੌਜੂਦਾ ਰਾਜਨੀਤਿਕ ਬੰਦੇ ਸੀਗੇ, ਜਿਹੜੀ ਮੌਜੂਦਾ ਗਵਰਨਮੈਂਟ ਹੈ, ਅਸੀਂ ਉਹਨਾਂ ਸਾਰਿਆਂ ਨੂੰ ਤਸੱਲੀ ਕਰਾਈ ਵੀ ਭਾਈ ਆਹ ਗੱਲ ਹੈ, ਆਹ ਕਲੋਨੀ ਹੈ, ਇਹ ਸੁਸਾਇਟੀ ਹੈ, ਇਹ ਰੇਰਾ ਐਕਟ ਹੈ। ਉਹ ਸਾਰੇ ਸੈਟੀਸਫਾਈਡ ਹੋ ਗਏ। ਹੁਣ ਉਹਨਾਂ ਨੇ ਆਪੋਜੀਸ਼ਨ ਵਾਲੇ ਫੜਨੇ ਸ਼ੁਰੂ ਕਰਤੇ। ਹੁਣ ਤੁਹਾਨੂੰ ਇੱਥੇ ਬੁਲਾਉਣ ਦੇ ਲਈ ਅੱਜ ਅਸੀਂ ਇਸੇ ਲਈ ਬੁਲਾਇਆ ਨਾ ਸਾਰੇ ਵਸਨੀਕਾਂ ਦੇ ਵਿੱਚ, ਸਾਰਿਆਂ ਦਾ ਇੱਕ ਹੈ।
ਸਾਰਿਆਂ ਦਾ ਏਕਾ ਹੈਗਾ ਜੀ ਹੁਣ?
ਔਰ ਕੋਈ ਵੀ ਤੁਹਾਨੂੰ ਬੁਲਾ ਕੇ ਸਾਡੇ ਬਾਰੇ ਗੱਲ ਕਰਨਾ ਚਾਹੇ ਤਾਂ ਮੈਨੂੰ ਲਾਈਨ ਤੇ ਤੁਸੀਂ ਲੈ ਕੇ ਮੇਰੇ ਤੋਂ ਉਹਦਾ ਜਵਾਬ ਲੈ ਸਕਦੇ ਹੋ।
ਜਿਹੜੇ ਸੌ ਘਰ ਨੇ, ਸੌ ਘਰਾਂ ਦੇ ਮੈਂਬਰ ਹੈਗੇ ਨੇ ਇਸ ਟਾਈਮ?
ਪੂਰੇ ਪੂਰੇ ਸਾਰੇ, ਅਸੀਂ ਸਾਰਿਆਂ ਨੂੰ ਨਾਸ਼ਤੇ ਤੇ ਇਨਵਾਈਟ ਕੀਤਾ, ਜੇ ਕੋਈ ਰਹਿ ਵੀ ਗਿਆ ਤਾਂ ਉਹ ਵੀ ਆ ਜਾਏਗਾ, ਕਿਉਂਕਿ ਇਸ ਵੇਲੇ ਅਸੀਂ ਇਸੇ ਲਈ ਇਹ ਸਾਰਾ ਅੱਜ ਕੀਤਾ ਹੈ ਦੀਵਾਲੀ ਦਾ ਅਰੇਂਜਮੈਂਟ ਵੀ, ਤਾਂ ਕਿ ਕੋਈ ਵੀ ਕਿਸੇ ਨੂੰ ਕੋਈ ਗਿਲਾ ਸ਼ਿਕਵਾ, ਕਿਸੇ ਪੋਲੀਟੀਸ਼ੀਅਨ ਨੂੰ ਸਾਡੇ ਨਾਲ ਗਿਲਾ ਸ਼ਿਕਵਾ, ਉਹ ਮੇਰੇ ਨਾਲ ਸਿੱਧੀ ਫੋਨ ਤੇ ਗੱਲ ਕਰ ਸਕਦਾ। ਅਗਰ ਕਿਸੇ ਨੂੰ ਕੋਈ ਬੰਦਾ ਅਪਰੋਚ ਕਰਦਾ ਤਾਂ ਮੇਰੇ ਨਾਲ ਆ ਕੇ ਸੰਪਰਕ ਕਰ ਲਵੇ, ਮੈਂ ਉਹਨੂੰ ਸੁਸਾਇਟੀ ਦੇ ਨੰਬਰ ਦੇ ਦੂੰਗਾ, ਉਹ ਸੁਸਾਇਟੀ 'ਚ ਜਾ ਕੇ ਆਪਣਾ ਇੱਜ਼ਤ ਨਾਲ ਪੋਜੈਸ਼ਨ ਲੈਣ। ਕਿਸੇ ਦੀ ਕੋਈ ਲੋੜ ਨਹੀਂ ਹੈ ਐਡਮਿਨਿਸਟ੍ਰੇਸ਼ਨ ਦੀ ਜਾਂ ਕਿਸੇ ਦੇ ਕੋਲ ਜਾ ਕੇ ਕੋਈ ਗੱਲ ਕਰਨ ਦੀ। ਜਿਹਦਾ ਪਲਾਟ ਹੈ ਉਹ ਆਲਵੇਜ਼ ਮੋਸਟ welcome, ਉਹ ਸੁਸਾਇਟੀ ਕੋਲ ਆਵੇ, ਆ ਕੇ ਆਪਣੇ ਡਿਊਜ਼ ਬਣਾਵੇ, ਆਪਣਾ ਪੋਜੈਸ਼ਨ ਲਵੇ। ਉਹ ਤਾਂ ਅਨਨੈਸੈਸਰਲੀ ਇੱਥੇ ਸ਼ਹਿਰ ਦੇ ਵਿੱਚ ਟੈਨਸ਼ਨ ਕਰ ਰਹੇ ਆ, ਕਦੇ ਕਿਸੇ ਕੋਲ ਜਾਣਾ, ਕਦੇ ਕਿਸੇ ਕੋਲ ਜਾਣਾ, ਉਹਨੂੰ ਭੜਕਾਣਾ। ਮੈਟਰ ਇੱਕੋ ਹੀ ਹੈ, ਡਿਊਜ਼। ਹੁਣ ਕਨਾਲ ਵਿਊ ਹੈ ਆ ਤੁਹਾਡੇ ਸਾਹਮਣੇ, ਪਾਮ ਕਲੋਨੀ ਹੈ, ਉੱਥੇ ਤਾਂ ਲੋਕਾਂ ਦੇ ਜਿਨ੍ਹਾਂ ਦੇ ਪਲਾਟ ਉਹ ਤਾਂ ਹੱਸ ਕੇ ਡਿਊਜ਼ ਦਿੰਦੇ ਆ। ਇੱਥੇ ਸਾਡੇ ਇੱਕ ਆ ਬੰਦਾ ਅੰਦਰ ਬੈਠਾ, ਉਹ ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ ਕਰੀ ਜਾਂਦਾ, ਜਿਹਦੇ ਕਰਕੇ ਨਿਊਸੈਂਸ ਹੋਈ ਜਾ ਰਹੀ ਹੈ। ਬਾਕੀ ਵੀ ਦੇਖੋ ਕਿੰਨੀਆਂ ਕਲੋਨੀਆਂ ਨੇ ਲੁਧਿਆਣੇ 'ਚ, ਮੇਰੀਆਂ ਹੋਰ ਵੀ ਚਾਲੀ ਕਲੋਨੀਆਂ ਨੇ। ਹੁਣ ਆ ਦੋ ਇੱਕ ਦੋ ਦੇ ਵਿੱਚ ਜਿਹੜੇ ਹੁਣ ਬੰਦੇ ਬੈਠੇ ਆ, ਤੁਹਾਨੂੰ ਮਿਲਦੇ ਆ ਰੋਜ਼, ਉਹ ਜੀ ਮੇਰੇ ਵੀਹ ਲੱਖ ਬਣ ਗਏ, ਉਹ ਜੀ ਮੇਰੇ ਦਸ ਲੱਖ ਬਣ ਗਏ। ਉਹ ਭਰਾਵਾ ਤੂੰ ਜੇ ਹਜ਼ਾਰ ਗਜ ਜਗ੍ਹਾ ਲੈ ਲਈ, ਦਸ ਪਲਾਟ ਖਰੀਦ ਲਏ, ਕਿਸੇ ਬੰਦੇ ਨੇ ਮੰਨ ਲਓ ਉਹਦੇ ਇੱਕ ਪਲਾਟ ਦੇ ਚਾਰ ਲੱਖ ਦੇ ਡਿਊਜ਼ ਬਣਦੇ, ਤਾਂ ਦਸਾਂ ਪਲਾਟਾਂ ਦਾ ਚਾਲੀ ਲੱਖ ਹੀ ਬਣੂਗਾ, ਤੇ ਜੇ ਇੱਕ ਪਲਾਟ ਆ ਤਾਂ ਉਹਦਾ ਚਾਰ ਪੰਜ ਲੱਖ ਬਣੂਗਾ। ਹੁਣ ਇਹ ਇਹ ਤਾਂ ਦੱਸਦਾ ਹੀ ਨਹੀਂ ਵੀ ਮੇਰੀ ਜਗ੍ਹਾ ਦੋ ਹਜ਼ਾਰ ਗਜ ਹੈ, ਹਨਾ? ਉਹ ਨਹੀਂ ਜੀ, ਮੇਰੇ ਤੋਂ ਪੰਜਾਹ ਲੱਖ ਮੰਗਦੇ। ਲੈ, ਮੰਗਦੇ ਕੀ ਨੇ ਆ ਭਰਾਵਾ? ਸੁਸਾਇਟੀ ਦੇ ਡਿਊਜ਼ ਆ, ਤੂੰ ਜਾ ਕੇ ਦੇ ਆਪਣਾ ਖੁਸ਼ੀ ਖੁਸ਼ੀ ਜੋ ਮਰਜ਼ੀ ਕਰ।
ਉਸ ਬੰਦੇ ਤੁਹਾਡੇ ਨਾਲ ਜਿਹੜਾ ਉਹ ਲੋਕਾਂ ਨੂੰ ਭੜਕਾ ਰਿਹਾ?
ਮੇਰੇ ਨਾਲ ਉਹਨੂੰ ਪਤਾ ਨਹੀਂ ਕੀ। ਹੁਣ ਮੈਂ ਤਾਂ ਆਪ ਪਰੇਸ਼ਾਨ ਹੈ। ਮੈਂ ਹੁਣ ਅਸੀਂ ਤੁਹਾਡੇ ਸਾਹਮਣੇ ਸਾਰੀ ਕਲੋਨੀ ਬੈਠੀ ਆ, ਮੈਂ ਵਿੱਚ ਬੈਠਾ, ਮੇਰਾ ਨਾਂ ਉਹ ਜ਼ਿਆਦਾ ਲੈਂਦੇ ਆ, ਮਤਲਬ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਵੀ ਇਹਦਾ ਕਾਰੋਬਾਰ ਨਾ ਚੱਲ ਸਕੇ। ਉਹਨਾਂ ਉਹ ਮੇਰੇ ਤੇ ਅਟੈਕ ਕਰਦੇ ਆ ਇੱਕ ਤਰ੍ਹਾਂ ਦਾ ਵੀ ਜੋ ਕਿਉਂਕਿ ਬਿਜ਼ਨਸਮੈਨ ਦੀ ਰੈਪੂਟੇਸ਼ਨ ਹੁੰਦੀ ਆ, ਉਹ ਮੇਰੀ ਰੈਪੂਟੇਸ਼ਨ ਤੇ ਹੀ ਅਟੈਕ ਕਰਦੇ ਆ, ਜਦ ਕਿ ਅਸੀਂ ਸਿੰਪਲ ਬੰਦੇ ਆ, ਕੋਈ ਇਦਾਂ ਦੀ ਆਪਣੇ 'ਚ ਵਲ ਫਰੇਬ ਨਹੀਂ। ਅਸੀਂ ਜਿਹੜੀ ਗੱਲ ਕਹਿੰਦੇ ਠੋਕ ਕੇ ਕਹਿੰਦੇ ਆ ਵੀ ਐਕਟ ਨੂੰ ਮੰਨਣਾ ਤਾਂ ਫਿਰ ਮੰਨਣਾ ਹੀ ਮੰਨਣਾ। ਮੈਂ ਉਹਦੇ 'ਚ ਕੀ ਕਰ ਸਕਦਾ ਜੇ ਹੁਣ ਰੇਰਾ ਐਕਟ ਬਣਾਤਾ ਗਵਰਨਮੈਂਟ ਨੇ? ਹੁਣ ਮੇਨਟੇਨੈਂਸ ਅਗਰ ਸਹੂਲਤ ਅਸੀਂ ਇਹ ਰੈਜ਼ੀਡੈਂਟ ਨੂੰ ਨਹੀਂ ਦੇਵਾਂਗੇ ਜਿਹੜੇ ਅੰਦਰ ਰਹਿ ਰਹੇ ਆ, ਤਾਂ ਫਿਰ ਇਹ ਇਹਨਾਂ ਦੇ ਰਾਈਟ ਹੈਗੇ ਆ, ਇਹ ਰੇਰਾ ਦੇ ਵਿੱਚ ਸਾਡੀ ਕੰਪਲੇਂਟ ਕਰ ਸਕਦੇ ਆ, ਕਿਉਂਕਿ ਹਰ ਬੰਦੇ ਨੂੰ ਰਾਈਟ ਫਿਕਸ ਕਰਤੇ ਰੇਰਾ ਐਕਟ ਨੇ। ਬਾਕੀ ਤੁਸੀਂ ਹੁਣ ਅ, ਪ੍ਰਧਾਨ ਜੀ ਹੈਗੇ, ਇਹਨਾਂ ਨੂੰ ਪੁੱਛ ਲਓ ਜਾਂ ਵਾਈਸ ਪ੍ਰਧਾਨ ਜੀ।
ਉਸ ਕਰਕੇ ਉਹ ਇੱਥੇ ਆਉਂਦੇ ਆ, ਉਹਨਾਂ ਨੂੰ ਸਸਤੀ ਚੀਜ਼ ਲੈ ਕੇ ਦੋ ਹਜ਼ਾਰ ਵਾਲੀ ਵੀਹ ਹਜ਼ਾਰ ਰੇਟ ਹੋਇਆ ਵੇਚਣਾ ਚਾਹੁੰਦੇ ਆ। ਅਸੀਂ ਕਹਿੰਦੇ ਹਾਂ ਕਿ ਇੱਥੇ ਰਹਿਣ, ਵਸਨੀਕ ਬਣਨ ਤੇ ਫੈਸਿਲਿਟੀ ਹੋਣੀ ਸਭ ਨੂੰ ਬਰਾਬਰ ਮਿਲੇ। ਜੋ ਚੀਜ਼ ਸਾਨੂੰ ਮਿਲੇ, ਉਹਨਾਂ ਨੂੰ ਵੀ ਮਿਲੇ। ਔਰ ਜੇ ਉਹ ਵੇਚ ਕੇ ਚਲੇ ਜਾਣਗੇ ਤਾਂ ਪੈਸਾ ਕਿੱਥੋਂ ਲੱਗੇਗਾ?
ਤੁਸੀਂ ਹੁਣ ਕਲੋਨੀ ਵਾਲੇ ਸਾਰੇ ਇਕੱਠੇ ਹੋ ਜੀ?
ਹਾਂਜੀ ਸਰ, ਅਸੀਂ ਨੱਬੇ ਪਰਸੈਂਟ ਤਾਂ ਇਕੱਠੇ ਹੀ ਹਾਂ। ਦੋ ਚਾਰ ਪਰਸੈਂਟ ਲੋਕੀ ਤੁਹਾਨੂੰ ਪਤਾ ਹੁੰਦਾ ਹੀ ਹੈ।
ਮਤਲਬ ਕੋਈ ਗਲਤ ਫਹਿਮੀਆਂ ਜਿਹੜੀਆਂ ਫੈਲਾ ਰਹੇ?
ਸਰ, ਉਹ ਕੋਈ ਹੁਣ ਕਹਿ ਲਓ ਗਲਤ ਤੰਤਰ ਬੰਦੇ ਹੁੰਦੇ ਹੀ ਆ, ਘਰ 'ਚ ਵੀ ਹੁੰਦੇ ਆ, ਪਰਿਵਾਰ 'ਚ ਵੀ, ਸਾਰੀ ਜਗ੍ਹਾ ਹੁੰਦੇ ਆ। ਕੋਈ ਗਲਤ ਫੈਮਿਲੀ ਕਹਿ ਲਓ, ਕੋਈ ਪੈਸੇ ਵਾਸਤੇ ਕਹਿ ਲਓ, ਇਹ ਚੀਜ਼ ਪੋਲਿਟਿਕਸ ਵੀ ਚੱਲੀ ਆ ਰਹੀ ਹੈ ਤੇ ਕਲੋਨੀ 'ਚ ਵੀ ਚੱਲ ਰਹੀ ਹੈ।
ਕੀ ਕਹਿਣਾ ਚਾਹ ਰਹੇ ਜਿਹੜਾ ਨਹੀਂ ਚੱਲ ਤੁਹਾਡੇ ਨਾਲ ਜਿਹਨਾਂ ਦਾ ਤੁਹਾਡਾ?
ਸਰ, ਅਸੀਂ ਕਿਸੇ ਨੂੰ ਇਦਾਂ ਨਹੀਂ ਕਹਿਣਾ ਚਾਹੁੰਦੇ, ਇਸ ਤਾਂ ਕਹਿੰਦੇ ਸਾਡੇ ਜਿਹੜੇ ਓਨਰ ਨੇ ਉਹ ਸਾਡੇ ਨਾਲ ਸਹੀ ਹੈ, ਸਾਨੂੰ ਫੈਸਿਲਿਟੀ ਮਿਲ ਰਹੀ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ।
ਸਾਰੇ ਖੁਸ਼ ਨੇ ਇਹਨਾਂ ਦੇ ਕੰਮ?
ਸਰ, ਜਿੱਥੇ ਜਿਹੜੇ ਤੇ ਬੰਦੇ ਖੁਸ਼ ਨਹੀਂ ਆਏ ਆ, ਕੋਈ ਉੱਦਾਂ ਤਾਂ ਆਇਆ ਨਹੀਂ ਹੈਗਾ। ਜਿਹੜੇ ਨਹੀਂ ਖੁਸ਼ ਹੋ ਨਹੀਂ ਆਏ, ਸਮਝ ਲਓ।
ਠੀਕ ਹੈ, ਧੰਨਵਾਦ ਜੀ।
ਚਾਰ ਪੰਜ ਪਰਸੈਂਟ ਹੁੰਦੀ ਹੈ।
ਹਾਂਜੀ, ਸਾਰੇ ਸੈਟੀਸਫਾਈ ਹੈ ਸਾਰੀ ਗੱਲ?
ਸਰ, ਸਾਰੇ ਸੈਟੀਸਫਾਈਡ ਨੇ। ਇੱਥੇ ਜਿੰਨੇ ਵੀ ਹੈਗੇ ਨੇ, ਸਾਰੇ ਵਸਨੀਕ ਨੇ, ਠੀਕ ਹੈ। ਉਹਨਾਂ ਦੀ ਜਿਹੜੀ ਮੀਟਿੰਗ ਹੁੰਦੀ ਹੈ ਸਰ, ਉਹ ਸਾਰੇ ਪਲਾਟ ਹੋਲਡਰ ਇਕੱਠੇ ਕਰਦੇ ਆ ਤੇ ਪਲਾਟ ਹੋਲਡਰਾਂ ਦਾ ਤੁਹਾਨੂੰ ਪਤਾ ਮੁੱਦਾ ਸੇਮ ਹੈ। ਮੈਂ ਹਰ ਵਾਰੀ ਕਹਿੰਦੀ ਆ, ਉਹਨਾਂ ਦਾ ਡਿਊ ਦਾ ਮੁੱਦਾ ਹੈਗਾ। ਡਿਊ ਦਾ ਜਦ ਤੱਕ ਉਹ ਸਰ ਬੈਠ ਕੇ ਆਪਣੇ ਓਨਰ ਨਾਲ ਗੱਲ ਨਹੀਂ ਕਰਦੇ, ਉਹਨਾਂ ਨਾਲ ਗੱਲ ਨਹੀਂ ਕਰਦੇ, ਜਦ ਤੱਕ ਉਹਨਾਂ ਦਾ ਨਹੀਂ ਹੋਣਾ ਸਰ ਜੀ। ਉਹਨਾਂ ਨੂੰ ਆ ਕੇ ਬੈਠ ਕੇ ਆਪਣੀ ਜੋ ਉਹਨਾਂ ਦੀ ਪਰੇਸ਼ਾਨੀ ਹੈ, ਉਹਨਾਂ ਨੂੰ ਬੈਠ ਕੇ ਹੀ ਗੱਲ ਕਰਨੀ ਪੈਣੀ ਹੈ। ਮੁੱਦਾ ਭੜਕਾਉਣ ਨਾਲ ਕੁਝ ਨਹੀਂ ਹੋਣਾ। ਇਹਨਾਂ ਆਪਣੀ ਕਲੋਨੀ ਦੀ ਹੀ ਰੈਪੋ ਖਰਾਬ ਕਰ ਰਿਹਾ ਸਰ, ਠੀਕ ਹੈ। ਤੇ ਬਾਕੀ ਸਾਰੀ ਇਕੱਠੀ ਹੈ ਸਰ, ਦੇਖ ਲਓ ਸਰ।
ਹੁਣ ਸਾਰੀ ਕਲੋਨੀ ਇਕੱਠੀ ਆ ਤੁਹਾਡੇ?
ਇਹ ਆਪਣੇ ਘਰ ਦੇ ਬੰਦੇ ਨਹੀਂ ਹੈ ਸਰ, ਇਹ ਸਾਰੀ ਕਲੋਨੀ ਦੇ ਬੰਦੇ ਆ। ਹਾਂਜੀ ਹਾਂਜੀ, ਸਭ ਖੁਸ਼ ਨੇ ਸਰ, ਸਭ ਖੁਸ਼ ਨੇ ਔਰ ਸਭ ਦੇ
ਉਹਨਾਂ ਨੂੰ ਉਹਨਾਂ ਨੂੰ ਆਪਣੇ ਨਾਲ ਲੈ ਕੇ ਚੱਲਣ ਨੂੰ
ਸਰ, ਤੁਸੀਂ ਪੁੱਛ ਲਓ ਸਰ, ਹਰ ਇੱਕ ਨੂੰ ਪਤਾ ਹੈ, ਮੇਰਾ ਨੰਬਰ ਹੈ, ਹਰ ਇੱਕ ਮੈਨੂੰ ਫੋਨ ਕਰਦਾ, ਕੋਈ ਕੰਮ ਪੈਂਦਾ ਹੈ। ਤੇ ਜੇ ਮੈਂ ਨਾ ਫੋਨ ਚੱਕਾਂ ਤਾਂ ਕੋਈ ਵੀ ਕਹਿ ਸਕਦਾ ਕਿ ਹਾਂ ਵੀ ਮੈਡਮ ਸਾਡੇ ਨਾਲ ਨਹੀਂ ਹੈਗੇ। ਕੋਈ ਇੱਦਾਂ ਦਾ ਬੰਦਾ ਨਹੀਂ ਹੈ ਸਰ, ਸਭ ਸੈਟੀਸਫਾਈ ਨੇ।
ਸਾਰਿਆਂ ਨੂੰ ਇਕੱਠੇ ਰੱਖਣਾ।
ਬਿਲਕੁਲ ਸਰ ਜੀ।